ਕੁਝ ਲਾਲ ਤੇ ਕੁਝ ਨੀਲੇ ਤੇ ਕੁਝ ਹਰੇ ਟਰੈਕਟਰ ਨੇ ਆ ਜੱਗੀ ਬਾਈ ਦੇ ਘਰੇ ਨਾ ਖੜੇ, ਬਿਲਕੁਲ ਖਰੇ ਟਰੈਕਟਰ ਨੇ। ਮਿੱਤਰੋ, ਮੈਂ ਖਰੇ ਟਰੈਕਟਰ ਤਾਂ ਕਿਹਾ ਕਿਉਂਕਿ ਬਿਲਕੁਲ ਗਿਣਤੀ ਦੇ ਘੰਟੇ ਚੱਲੇ ਹੋਏ ਨੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਟਰੈਕਟਰ ਨੇ। ਇਹ ਕਹਿ ਦਈਏ ਵੀ ਕੱਲੇ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਬਿਲਕੁਲ ਹੀ ਨਵੀਂ ਹੈ। ਹਰ ਇੱਕ ਹੀ ਟਰੈਕਟਰ ਇੰਨਾ ਨਵਾਂ ਹੈ। ਜਿੰਨਾ ਵੀ ਤੁਸੀਂ ਵੇਖ ਰਹੇ ਹੋ ਨਾ ਟਰੈਕਟਰ, ਸਾਰਿਆਂ ਦੀ ਜਾਣਕਾਰੀ ਦੇਣ ਲੱਗਿਆ। ਜੱਗੀ ਬਾਈ ਮੇਰੇ ਨਾਲ ਹੈ। ਕੱਲੇ ਕੱਲੇ ਟਰੈਕਟਰ ਦਾ ਮਾਡਲ ਦੱਸਾਂਗੇ, ਕਿੰਨੇ ਦੇ ਵਿੱਚ ਬਣੂ, ਕੀ ਗੱਲਬਾਤ ਹੈ, ਕਿੰਨੇ ਦਾ ਲੋਨ ਹੋ ਜੂ, ਹਰ ਇੱਕ ਚੀਜ਼ ਤੁਹਾਡੇ ਸਨਮੁਖ ਕਰਨ ਲੱਗੇ ਆ, ਵਿਸਥਾਰ ਸਹਿਤ ਦੱਸਾਂਗੇ। ਸਾਰੇ ਸੱਜਣਾਂ ਨੂੰ ਬੇਨਤੀ ਕਰਦਾ ਵੀ ਵੀਡੀਓ ਪਹਿਲਾਂ ਸ਼ੇਅਰ ਕਰ ਦਿਓ। ਤੁਹਾਡੇ ਸ਼ੇਅਰ ਕਰਨ ਨਾਲ ਨਾ ਕਿਸੇ ਸੱਜਣ ਮਿੱਤਰ ਦਾ ਫਾਇਦਾ ਹੋ ਜੂ, ਕਿਸੇ ਦੋਸਤ ਮਿੱਤਰ ਦਾ ਫਾਇਦਾ ਹੋ ਜੂ, ਤੁਹਾਡੇ ਕਿਸੇ ਰਿਸ਼ਤੇਦਾਰ ਦਾ ਵੀ ਫਾਇਦਾ ਹੋ ਸਕਦਾ। ਵੀਡੀਓ ਸ਼ੇਅਰ ਕਰ ਦਿਓ। ਸ਼ੁਰੂਆਤ ਕਰਾਂਗੇ ਸੱਤ ਸੌ ਚੁਤਾਲੀ ਤੋਂ। ਪਹਿਲਾਂ ਤੁਹਾਨੂੰ ਸੱਜਣ ਨੂੰ ਮਿਲਾ ਦਈਏ ਵੀ ਜਿਨ੍ਹਾਂ ਦੇ ਘਰੇ ਪਹੁੰਚਿਆ, ਕਿਹਦੇ ਘਰੇ ਟਰੈਕਟਰ ਖੜੇ ਨੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਜੱਗੀ?
ਹਾਂਜੀ ਵੀਰੇ, ਜੀ ਆਇਆਂ ਹਾਂਜੀ ਹਾਂਜੀ।
ਠੀਕ ਹੋ? ਕੰਮ ਕਾਰ ਕਿਵੇਂ ਚੱਲ ਰਿਹਾ?
ਪੂਰਾ ਸੋਹਣਾ ਵੀਰੇ,
ਸੋਹਣਾ ਚੱਲ ਰਿਹਾ। ਬਾਈ ਟਰੈਕਟਰ ਵੀ ਤੁਹਾਡੇ ਸੋਹਣੇ ਹੀ ਆ।
ਠੀਕ ਹੈ ਜੀ,
ਸੋਹਣਾ ਕੰਮ ਇਸੇ ਤਰ੍ਹਾਂ ਹੀ ਚੱਲਣਾ। ਤੇ ਆਪਾਂ ਬਾਈ ਕੱਲੇ ਕੱਲੇ ਦੀ ਜਾਣਕਾਰੀ ਦੇਣੀ ਆ।
ਹਾਂਜੀ ਹਾਂ।
ਇਹ ਕਿੰਨੇ ਕੁ ਟਰੈਕਟਰ ਹੋਣੇ ਅੱਜ ਕੱਲ੍ਹ ਲਗਭਗ ਆਪਣੇ?
ਹੋਣਗੇ ਵੀਰੇ ਦਸ ਬਾਰਾਂ।
ਦਸ ਬਾਰਾਂ ਟਰੈਕਟਰ ਨੇ। ਸ਼ੁਰੂਆਤ ਆਪਾਂ ਕਰਾਂਗੇ ਇਹ ਤੋਂ। ਡਿਟੇਲ ਬਾਈ ਬਣ ਕੇ ਇੰਨਾ ਕੁ ਦੱਸ ਦਿਓ, ਜੇ ਕਿਸੇ ਟਰੈਕਟਰ ਦਾ ਕੋਈ ਪਾਰਟ ਪੇਂਟ ਹੋਇਆ ਤਾਂ ਸ਼ੁਰੂਆਤ ਦੇ ਵਿੱਚ ਹੀ ਦੱਸ ਦਿਓ ਵੀ ਆਹ ਚੀਜ਼ ਬਾਈ ਇਹਦੀ ਪੇਂਟ ਹੈ, ਕਿਉਂਕਿ ਜਦੋਂ ਸੱਜਣ ਦੋ ਚਾਰ ਸੌ ਕਿਲੋਮੀਟਰ ਤੋਂ ਚੱਲ ਕੇ ਆਉਂਦਾ ਨਾ, ਉਹ ਫਿਰ ਫੋਨ ਲਾ ਕੇ ਕਹਿੰਦੇ ਉਦੋਂ ਦੁੱਖ ਲੱਗਦਾ ਹਨਾ। ਤਾਂ ਕਰਕੇ ਨਾ ਜਿਸ ਤਰ੍ਹਾਂ ਦੀ ਗੱਲਬਾਤ ਹੋਈ, ਜਿਵੇਂ ਵੀ ਹੋਈ, ਆਪਾਂ ਕਲੀਅਰ ਕਰ ਦਈਏ।
ਹਾਂ ਠੀਕ।
ਸ਼ੁਰੂਆਤ ਕਰਾਂਗੇ ਆਪਾਂ ਚੁਤਾਲੀ ਤੋਂ, ਦੱਸਿਓ ਇਹਦੇ ਬਾਰੇ ਕਿੰਨਾ ਮਾਡਲ ਹੈ?
ਸੱਤ ਸੌ ਚੁਤਾਲੀ ਹੈ ਜੀ, ਚੌਵੀ ਮਾਡਲ ਇਹ।
ਦੋ ਹਜ਼ਾਰ ਚੌਵੀ ਮਾਡਲ ਹੈ, ਤਿੰਨ ਸਪੀਡ ਚ ਹੈ, ਹਾਂ, ਫੋਰ ਵੀਲ ਡਰਾਈਵ ਚ ਹੈ ਹਨਾ ਓਕੇ।
ਦੋ ਹਜ਼ਾਰ ਚੌਵੀ ਮਾਡਲ, ਤਿੰਨ ਸਪੀਡ ਚ ਆ, ਫੋਰ ਵੀਲ ਡਰਾਈਵ ਚ ਆ। ਰੀਜਨਲ ਛਿਹੱਤਰ ਘੰਟੇ ਚੱਲਿਆ, ਰੀਜਨਲ ਔਨ ਰਿਕਾਰਡ ਛਿਹੱਤਰ ਘੰਟੇ, ਕੱਲੇ ਛਿਹੱਤਰ ਘੰਟੇ।
ਹਾਂ, ਕੱਲੇ ਛਿਹੱਤਰ ਘੰਟੇ? ਸਰ ਮੈਂ ਯਕੀਨ ਨਹੀਂ ਆਉਂਦਾ, ਛਿਹੱਤਰ ਘੰਟੇ ਕਹਿੰਦਾ ਬਾਈ।
ਛਿਹੱਤਰ ਘੰਟੇ। ਇਹਦਾ ਔਨ ਰਿਕਾਰਡ ਮੀਟਰ ਚੈੱਕ ਕਰਵਾ ਲਿਓ ਬਾਈ, ਪਹਿਲੀ ਪਾਰਟੀ ਦਾ। ਹਾਂ, ਪੀ ਵੀ ਇਕੱਤੀ ਨੰਬਰ ਆ ਮਾਨਸਾ।
ਅੱਛਾ, ਮਾਨਸਾ ਦਾ ਨੰਬਰ, ਫਸਟ ਪਾਰਟੀ
ਮਾਨਸਾ ਦਾ ਨੰਬਰ ਆ, ਫਸਟ ਪਾਰਟੀ। ਕੈਸ਼ ਦਾ ਜੀ ਹੋਰ ਵੀ ਵੱਡੀ ਗੱਲ ਆ, ਕਾਪੀ ਹਾਜ਼ਰਾ ਨਗਦਾਂ ਦਾ, ਕੋਈ ਪੈਂਤੀ ਨੰਬਰ ਫਾਰਮ ਨਹੀਂ ਨਾਲ।
ਹਾਂ, ਨਗਦਾਂ ਦਾ?
ਨਗਦਾਂ ਦਾ, ਆਰ ਸੀ ਪੱਚੀ ਦੀ ਆ।
ਓਕੇ, ਛਿਹੱਤਰ ਘੰਟੇ ਚੱਲਿਆ ਹੋਇਆ ਬਾਈ, ਚੌਵੀ ਮਾਡਲ ਹੈ।
ਹਾਂਜੀ ਹਾਂਜੀ, ਬਿਲਕੁਲ।
ਫਸਟ ਪਾਰਟੀ ਹੈ, ਨੰਬਰ ਪੰਜਾਬ ਦਾ।
ਨੰਬਰ ਪੰਜਾਬ।
ਸ਼ੁਰੂਆਤ ਦੇ ਵਿੱਚ ਦੱਸ ਦੇ, ਕਿਉਂਕਿ ਹਰੇਕ ਸੱਜਣ ਕੋਲੇ ਨਹੀਂ ਹੁੰਦੀ ਨਗਦ ਪੇਮੈਂਟ। ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਲੋਨ ਹੋ ਜਾਊਗਾ ਇਹਦੇ ਉੱਪਰ ਛੇ ਲੱਖ ਰੁਪਏ ਦਾ ਜੀ।
ਛੇ ਲੱਖ ਦਾ।
ਹਾਂਜੀ ਹਾਂ।
ਹੁਣ ਆਪਾਂ ਇਹਦੇ ਡਿਮਾਂਡ ਕੀ ਰੱਖੀ ਆ?
ਡਿਮਾਂਡ ਇਹਦੀ ਹੈਗੀ ਆ ਜੀ ਸੱਤ ਲੱਖ ਸੱਠ ਹਜ਼ਾਰ ਰੁਪਏ।
ਸੱਤ ਲੱਖ ਤੇ ਸੱਠ ਹਜ਼ਾਰ।
ਹਾਂਜੀ ਹਾਂਜੀ ਬਿਲਕੁਲ।
ਦਮੇਗਾ ਕਿੰਨੇ ਦਾ? ਗੱਲ ਕਰਦੇ ਦੇਣ ਲੈਣ ਵਾਲੇ ਆ ਕੇ
ਬਸ ਦੇਣ ਲੈਣ ਵਾਲੀ ਗੱਲ ਸਾਢੇ ਸੱਤ ਲੱਖ ਰੁਪਏ ਦੇ ਦਾਂਗੇ ਜੀ।
ਸੱਤ ਲੱਖ ਤੇ ਪੰਜਾਹ ਹਜ਼ਾਰ।
ਹਾਂਜੀ ਹਾਂ।
ਹੋਰ ਕਿੰਨਾ ਕੁ ਮਾਨਤਾਨ ਕਰ ਦੇਗਾ?
ਹੁਣ ਤਾਂ ਫੁੱਲ ਹੀ ਹੋ ਗਿਆ, ਬਾਕੀ ਕੋਈ ਗੱਲ ਨਹੀਂ, ਕਰ ਦਾਂਗੇ ਜੀ।
ਕਰ ਦੋਗੇ?
ਹਾਂ, ਪਰ ਟਾਇਰਾਂ ਦੇ ਬੰਬਲ ਦਿਖਾ ਦੇ ਬਾਈਆਂ ਨੂੰ।
ਲੈ ਸੱਜਣੋ, ਇੱਕ ਵਾਰੀ ਨਾ ਸਿਰਫ ਤੁਸੀਂ ਇਹ ਮੰਨ ਕੇ ਚੱਲਿਓ ਵੀ ਅਸੀਂ ਡੇਢ ਲੱਖ ਰੁਪਏ ਜੇਬ ਦੇ ਵਿੱਚ ਪਾਉਣਾ ਤੇ ਸਵਰਾਜ ਲਿਆਉਣਾ ਲਿਆਉਣਾ ਵੀ ਸੱਤ ਸੌ ਚੁਤਾਲੀ ਹੈ। ਆਪਾਂ ਬਈ ਖੜੇ ਕਿੱਥੇ ਆ ਤੋਂ ਪਹਿਲਾਂ ਇਹ ਦੱਸ ਵੀ ਇਹ ਟਰੈਕਟਰ ਕਿਤੇ ਸੱਜਣ ਉਤਾਵਲੇ ਹੋਣਗੇ ਬਾਹਲੇ ਖਰੀਦਣ ਵਾਸਤੇ, ਕਿਤੇ ਰਾਸਤੇ ਗਲਤ ਨਾ ਪੈ ਜਾਣ, ਸਿੱਧੇ ਉਰੇ ਆ ਜਾਣ।
ਪਿੰਡ ਹੰਡਿਆਇਆ ਹੈਗਾ ਵੀਰੇ।
ਹਾਂਜੀ।
ਸਰਾਂ ਕੋਠੇ ਆ।
ਅੱਛਾ।
ਹਾਂ, ਮਾਨਸਾ ਵਾਲੇ ਰੋਡ ਤੋਂ ਦੋ ਢਾਈ ਕਿਲੋਮੀਟਰ ਤੇ ਆ ਇਹ ਆਪਣਾ ਮਕਾਨ।
ਹੂੰ ਦੋ ਕਿਲੋਮੀਟਰ ਦੀ ਦੂਰੀ ਤੇ। ਇਹ ਸੜਕ ਜਾਂਦੀ ਕਿੱਥੇ ਆ?
ਹਾਂ, ਧਨੌਲੇ ਨੂੰ ਵੱਡੇ ਨੂੰ,
ਵੱਡੇ ਧਨੌਲੇ ਨੂੰ ਸੜਕ ਜਾਂਦੀ ਹੈ ਹੰਡਿਆਏ ਤੋਂ।
ਹਾਂਜੀ ਹਾਂ।
ਉਹਦੇ ਉੱਪਰ ਧਰਮੇ ਬਿਲਕੁਲ ਆ ਵੱਡੀ ਸਾਰੀ ਬੇਰੀ ਆ, ਬੇਰੀ ਦੇ ਨੀਚੇ ਨਾ ਸਾਰੇ ਟਰੈਕਟਰ ਖੜੇ ਹੁੰਦੇ ਆ। ਤੇ ਬਾਈ ਹੁਣ ਆਪਾਂ ਗੱਲ ਕਰਦੇ ਹਾਂ ਆਹ ਟਰੈਕਟਰ ਤੋਂ ਸ਼ੁਰੂਆਤ ਕਰਦੇ ਹਾਂ ਹਨਾ। ਇਹ ਤੇਰਾਂ ਮਾਡਲ ਹੈ, ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੈ?
ਦੋ ਹਜ਼ਾਰ ਤੇਰਾਂ ਜੀ। ਸਾਰਾ ਓਰੀਜਨਲ ਆ ਜੀ, ਬੰਪਰ ਨੂੰ ਛੱਡ ਕੇ, ਕੱਲੇ ਬੰਪਰ ਨੂੰ ਛੱਡ ਕੇ।
ਹੂੰ।
ਟਾਇਰਾਂ ਦੀ ਕੀ ਕੰਡੀਸ਼ਨ ਹੋਊ ਇਹਦੀ?
ਟਾਇਰ ਹੈਗੇ ਨੇ ਜੀ ਪਚੱਤਰ ਪੈਸੇ, ਅੱਸੀ ਪੈਸੇ।
ਓਕੇ, ਨੰਬਰ ਕਿੱਥੋਂ ਦਾ ਹੈ?
ਨੰਬਰ ਪੀ ਬੀ ਜ਼ੀਰੋ ਅੱਠ ਵੀਰੇ, ਪਾਰਟੀ ਦਾ।
ਜਲੰਧਰ ਦਾ।
ਹਾਂਜੀ, ਫਸਟ ਪਾਰਟੀ, ਹਜੇ ਤੱਕ ਕਿਸੇ ਪਾਸੇ ਖੁੱਲਿਆ ਨਹੀਂ।
ਫਸਟ ਪਾਰਟੀ ਹੈ। ਅੱਛਾ।
ਹਾਂ ਬੱਟੀ
ਨਿਊਜ਼ੀਲੈਂਡ ਚਾਬੀ ਵੀ ਨਹੀਂ ਲੱਗੀ।
ਪਰ ਚਾਬੀ ਨਹੀਂ ਲੱਗੀ ਕਿਸੇ ਪਾਸੇ, ਜਿੰਨਾ ਹੈਗਾ ਸਾਰਾ ਓਰੀਜਨਲ ਆ। ਬੈਕ ਤੋਂ ਵੀ ਦਿਖਾ ਦੇ, ਰਿੰਬਾਂ ਦਾ ਦਿਖਾ ਦਿਓ।
ਕਿੰਨੇ ਦਾ ਬਣੂਗਾ? ਕਿੰਨੇ ਦਾ ਬਣ ਜਾਣਾ?
ਮੈਂ ਉਹਨੇ ਦੇਣ ਲੈਣ ਦੀਆਂ ਗੱਲਾਂ ਕਰੀਏ ਆਪਾਂ, ਉਹਦੇ ਵਿੱਚ ਕੋਈ
ਹਾਂ, ਲੈ ਅੱਜ ਮੈਂ ਤੜਾਉਂਦਾ ਨਹੀਂ, ਰੇਟ ਉਹ ਦੱਸ ਦੀ।
ਕੋਈ ਫਿਕਸ ਰੇਟ ਹੀ ਰੱਖ ਦਿੰਦੇ ਆਪਾਂ।
Fix rate ਰੱਖ।
ਮਤਲਬ ਦੂਜੀ ਗੱਲ ਕਰਦੀ ਨਹੀਂ।
ਬਸ ਠੀਕ ਆ ਜੀ।
ਇਹ ਦੇਣ ਲੈਣ ਬਣੂਗੇ ਸਾਢੇ ਚਾਰ ਲੱਖ ਰੁਪਏ ਦਾ।
ਚਾਰ ਲੱਖ ਤੇ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਦਾ।
ਲੋਨ ਲੋਨ ਕਿੰਨੇ ਦਾ?
ਪੰਜਾਬ ਨੰਬਰ। ਲੋਨ ਹੋ ਜਾਊਗਾ ਜੀ।
ਹੋ ਜਾਊਗਾ?
ਹਾਂਜੀ।
ਤੇ ਜਿਹੜਾ ਆਹ ਖੜਾ ਜਿਹਦੇ ਹਾਰ ਪਾਇਆ ਖੜਾ?
ਦੋ ਹਜ਼ਾਰ ਤੇਈ ਮਾਡਲ।
ਤੇਈ ਮਾਡਲ ਹੈ।
ਹਾਂਜੀ ਹਾਂ।
ਇਹ ਤਿੰਨ
ਇਹ ਦੋ ਸੌ ਛਿਹੱਤਰ ਘੰਟੇ ਓਰੀਜਨਲ ਚੱਲਿਆ।
ਦੋ ਸੌ ਛਿਹੱਤਰ ਘੰਟੇ।
ਦੋ ਸੌ ਛਿਹੱਤਰ ਘੰਟੇ।
ਆ ਇਹਦੇ ਬਾਅਦ ਚ ਲੱਗਿਆ ਹੋਇਆ।
ਹਾਂ, ਇਹ ਪਲੇਟਫਾਰਮ ਲੱਗਿਆ, ਪੱਚੀ ਹਜ਼ਾਰ ਦਾ ਪਲੇਟਫਾਰਮ ਆ।
ਅੱਛਾ।
ਪੰਦਰਾਂ ਦੀ ਛਤਰੀ ਆ, ਦਸ ਦਾ ਮੂਹਰੇ ਬੰਪਰ ਆ, ਪੰਜਾਹ ਹਜ਼ਾਰ ਦਾ ਸਮਾਨ ਐਕਸਟਰਾ। ਬਾਕੀ ਦੋ ਸੌ ਛਿਹੱਤਰ ਘੰਟੇ ਚੱਲੇ। ਟਾਇਰਾਂ ਇੱਥੇ ਦਿਖਾ ਦੇ ਧਰਮੇ, ਇਹਨੂੰ ਦਿਖਾ ਦੇ ਦਾਣੇ ਜੀ।
ਸਟੀਅਰਿੰਗ ਜੀ।
ਸਟੀਅਰਿੰਗ ਦੇ।
ਬਾਕੀ ਸੋਲਾਂ ਦੇ ਟਾਇਰਾਂ 'ਚ ਬਈ ਹੈ।
ਸੋਲਾਂ ਦੇ ਟਾਇਰਾਂ 'ਚ ਤਿੰਨ ਸਪੀਡ ਆ।
ਓਕੇ, ਇਹਦੇ ਵਿੱਚ ਤਾਂ ਫੀਚਰ ਹੀ ਸਾਰੇ ਆ ਗਏ।
ਹਾਂਜੀ ਹਾਂ, ਤੇਈ ਦਾ ਵੀ ਇਹ ਤੀਜਾ ਮਹੀਨਾ ਹੈਗਾ ਜੀ।
ਅੱਛਾ, ਮਾਰਚ
ਮਹੀਨਾ। ਹਾਂਜੀ ਹਾਂ, ਬਾਕੀ ਦੇ ਪੰਜ ਸੌ ਚਾਲੀ ਚੱਕਰ ਅੱਗੇ ਨੂੰ ਪੈਂਦੇ ਨੇ।
ਓਕੇ।
ਪੀਟੀਓ ਵਾਲੇ ਦੇ ਪੰਜ ਸੌ ਚਾਲੀ ਅੱਗੇ ਨੂੰ ਆ।
ਠੀਕ ਹੈ ਜੀ। ਤੇ ਬਾਈ ਤੈਨੇ ਮਾਰਿਆ ਕਰਾਂ ਕੈਮਰਾ।
ਬੈਕ ਤੋਂ ਦਿਖਾ ਦਿਓ ਇੱਕ ਵਾਰੀ। ਇਹਦੀ ਹੁੱਕ ਦੇਖੋ, ਬਾਕੀ ਸਰਵਿਸ ਅਜੇ ਹੋਈ ਨਹੀਂ ਬਈ, ਪਹਿਲੀ ਸਰਵਿਸ ਹੀ ਹੋਈ ਆ। ਫਿਲਟਰ ਵਾਲੀ ਸੀਲ ਦਿਖਾ ਦੀ ਧਰਮੇ ਆ ਜੀ।
ਲੈ ਧਰਮੇ, ਪਹਿਲੀ ਸਰਵਿਸ ਨਹੀਂ ਬਾਈ ਕਹਿੰਦਾ ਹੋਈ।
ਹੋਈ ਨਹੀਂ ਹਜੇ ਪਹਿਲੀ।
ਪਹਿਲੀ ਸਰਵਿਸ ਹੋਈ ਨਹੀਂ ਹਲੇ।
ਅਸੀਂ ਉਵੇਂ ਓਰੀਜਨਲ ਸੀ।
ਦੋ ਸੌ ਕਿੰਨੇ ਘੰਟੇ ਦੱਸਿਆ ਜੀ?
ਛਿਹੱਤਰ ਘੰਟੇ। ਛਿਹੱਤਰ।
ਦੋ ਸੌ ਛਿਹੱਤਰ ਘੰਟੇ ਚੱਲਿਆ ਹੋਇਆ। ਧਰਮੇ ਟਾਇਰ ਦਿਖਾ ਦੇ, ਜੱਜ ਸਾਰੇ ਸੱਜਣ ਕਰ ਲੈਣਗੇ। ਵੱਡਾ ਬਾਈ ਕਹਿੰਦਾ ਪੱਚੀ ਹਜ਼ਾਰ ਦਾ ਤੇ ਇਹਦੇ ਪਲੇਟਫਾਰਮ ਲੱਗਿਆ ਹੋਇਆ।
ਹਾਂਜੀ ਹਾਂ।
ਕਨੋਪੀ ਲੱਗੀ ਹੋਈ ਆ, ਘੋੜਾ ਬੰਪਰ ਲੱਗਿਆ ਹੋਇਆ ਤੇ ਇਕੱਲੇ ਸਿਸਟਮ ਦੀ ਕਮੀ ਆ।
ਬਸ।
ਬੱਤੀ ਮਿਲ ਜੂ, ਲੋਕ ਕਿੱਲਿਆਂ ਦੇ ਕਿੱਲੇ ਉਡਾ ਦਿੰਦੇ ਨੇ, ਫਰੀ ਦਵਾ ਦਾਂਗੇ ਨਾਲ ਬਾਈ, ਨਾਲ ਫਰੀ ਦਵਾਂਗੇ।
ਹਾਂਜੀ ਹਾਂਜੀ, ਬਿਲਕੁਲ ਫਰੀ ਮਿਲ ਜੂ।
ਚੱਕੋ ਮਿੱਤਰੋ, ਬੱਤੀ ਨਾਲ ਫਰੀ। ਬਾਈ ਕਿੰਨੇ ਦਾ ਦਵਾਂਗੇ?
ਇੱਕੋ ਹੀ ਧਰਮੇ ਐਂ ਵੀ ਪਹਿਲਾਂ ਹੀ ਗੱਲ ਕਹਿ ਦੀ ਵੀ ਇੱਕ ਇੱਕ ਸਾਰਿਆਂ ਦਾ ਰੇਟ ਹੀ ਇੱਕ ਰੱਖ ਦਿੰਦੇ ਆ।
ਬਸ ਇੱਕ ਰੱਖ।
ਜਿਹੜੇ ਸੱਜਣ ਆਉਣਗੇ।
ਕਿੰਨੇ ਦਾ ਹੋ ਜੂ?
ਇਹ ਹੋ ਜੂਗਾ ਜੀ ਮੌਕੇ ਤੇ ਪਚੱਤਰ ਹਜ਼ਾਰ ਰੁਪਏ ਦਾ। ਸੱਤ ਲੱਖ ਤੇ ਪਚੱਤਰ ਹਜ਼ਾਰ ਦਾ, ਪੰਜਾਹ ਹਜ਼ਾਰ ਦਾ ਸਮਾਨ ਆ, ਸਵਾ ਸੱਤ ਲੱਖ ਦਾ ਰਹਿ ਗਿਆ।
ਚੱਕੋ ਮਿੱਤਰੋ, ਸੱਤ ਲੱਖ ਦੋ ਸੌ ਛਿਹੱਤਰ ਘੰਟੇ ਚੱਲਿਆ ਹੋਇਆ।
ਦੋ ਸੌ ਛਿਹੱਤਰ ਘੰਟੇ ਓਰੀਜਨਲ ਚੱਲਿਆ। ਸਮਾਨ ਤੋਂ ਬਿਨਾਂ ਵੀ ਪਚੱਤਰ ਪਚੱਤਰ ਹਜ਼ਾਰ ਦੇ ਵਿਕੇ ਨੇ ਧਰਮੇ।
ਠੀਕ ਹੈ। ਤੇ ਜਿਹੜਾ ਆ ਖੜਾ ਬਈ?
ਇਹ ਦੋ ਹਜ਼ਾਰ ਇੱਕੀ ਆ ਜੀ।
ਹਾਂ, ਇਹ ਕਿੰਨਾ ਕੁ ਚੱਲ ਗਿਆ?
ਤੇਰਾਂ ਨੰਬਰ ਮਾਨਸਾ ਦਾ, ਤੇਰਾਂ ਸੌ ਘੰਟਾ ਚੱਲਿਆ ਜੀ।
ਓਕੇ ਧਰਮੇ, ਆ ਚਿਟਾਂ ਕਰਾ ਚੈੱਕ, ਕੱਲੀ ਕੱਲੀ ਦੇਖ ਲੈ। ਤੇਰਾਂ ਮਾਡਲ ਹੈ, ਨੰਬਰ ਪੰਜਾਬ ਹੈ, ਮਾਨਸਾ ਦਾ।
ਪੰਜਾਬ ਦਾ, ਫਸਟ ਪਾਰਟੀ।
ਓਕੇ, ਤੇ ਮੂਹਰਲੇ ਟਾਇਰ ਇਹਦੇ ਨਵੇਂ ਰਾਹ ਤੇ ਬਈ?
ਹਾਂਜੀ ਹਾਂ, ਇਹਦੇ ਚਾਰੇ ਟਾਇਰ ਚੇਂਜ ਨੇ ਬਾਈ, ਸ਼ੌਂਕੀਆ ਤੌਰ ਤੇ ਬਦਲਦੇ ਸੀ।
ਅੱਛਾ।
ਚਾਰੇ ਟਾਇਰ ਹੀ ਬੀਕੇਟੀ ਦੇ ਨੇ।
ਹੂੰ।
ਚੌਦਾਂ ਦੇ ਟਾਇਰਾਂ 'ਚ ਆ।
ਠੀਕ ਹੈ ਜੀ।
ਸੈਂਟਰ ਗੇਅਰ ਆ।
ਜੀ। ਕਿੰਨੇ ਦਾ ਬਣੂ?
ਚੌਦਾਂ ਦੇ ਟਾਇਰਾਂ ਸੈਂਟਰ ਗੇਅਰ। ਬਸ ਇੱਕ ਅੱਜ ਦਾ ਇੱਕ ਇੱਕ ਰੱਖਦਾ ਸੀ, ਸਾਰੇ ਡਿਸਕਾਊਂਟ ਹੀ ਕਰਤੇ ਸਾਰਿਆਂ ਤੇ। ਦੂਜੀ ਗੱਲ ਰੱਖੀ ਨਹੀਂ ਰੇਟ ਦੀ ਦਾ, ਸਾਰੀ ਚੱਕਦੀਆਂ ਆ। ਦੇਖੋ, ਮੰਗਣ ਨੂੰ ਛੇ ਪਚੱਤਰ ਸੀ, ਬਸ ਹਾਂ ਜਾਂ ਨਾ ਸਵਾ ਛੇ ਦਾ।
ਚੱਕੋ ਮਿੱਤਰੋ, ਛੇ ਲੱਖ ਤੇ ਪੱਚੀ ਹਜ਼ਾਰ ਦੇ ਵਿੱਚ ਇੱਕੀ ਮਾਡਲ।
ਗੱਲ ਕਰਤੀ। ਬਸ ਇੱਕੀ ਮਾਡਲ।
ਤੇ ਜਿਹੜਾ ਆ ਖੜਾ ਬਈ?
ਦੋ ਹਜ਼ਾਰ ਅਠਾਰਾਂ ਮਾਡਲ।
ਹਾਂ, ਇਹ ਕਿੰਨਾ ਕੁ ਚੱਲ ਗਿਆ?
ਗਿਆਰਾਂ ਨੰਬਰ, ਨਾਲ ਦੇ ਟਾਇਰ ਆ।
ਠੀਕ ਹੈ ਜੀ।
ਧਰਮੇ ਇਹ ਦਿਖਾ ਦੇ, ਭੱਠੀ ਦਾ ਰੰਗ ਵੀ ਹਜੇ ਮੱਚਿਆ ਨਹੀਂ।
ਹਾਂ, ਉਹ ਸਹੀ ਗੱਲ ਆ।
ਆ ਦੇਖਣ ਦੀ ਗੱਲਾਂ ਨੇ।
ਹੂੰ ਜੀ।
ਚਾਰੇ ਟਾਇਰ ਨਾਲ ਦੇ ਆ। ਕਿਸੇ ਪਾਸਿਓਂ ਵੀ ਪੇਂਟ ਦੀ ਆਪਣੀ ਜ਼ਿੰਮੇਵਾਰੀ ਆ।
ਹੂੰ ਅੱਛਾ।
ਹਜੇ ਤੱਕ ਇਹ ਕੱਦੂ ਚ ਨਹੀਂ ਵੜਿਆ। ਹਾਂਜੀ ਹਾਂ, ਕਦ ਗਾਰੇ ਚ ਨਹੀਂ ਆਇਆ ਹਜੇ ਤੱਕ, ਗਾਰੇ ਚ ਨਹੀਂ ਆਇਆ। ਚਾਰੇ ਪਾਸਿਓਂ ਦਿਖਾ ਦੇ, ਰਿੰਬਾਂ ਦੀ ਕੰਡੀਸ਼ਨ ਦਿਖਾ ਦੀ ਧਰਮੇ।
ਹੂੰ ਹੁੱਕ ਅੱਕ ਸਾਰੀ ਦਿਖਾ ਦੇ ਇਹਦੀ ਵੀ। ਬਈ ਇਹਦੀ ਕੀ ਡਿਮਾਂਡ ਹੈ?
ਬਸ ਇੱਕੋ ਇੱਕੋ ਹੀ ਰੇਟ ਰੱਖਦੇ ਜੀ ਆਪਾਂ, ਡਿਮਾਂਡ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ।
ਹਾਂ। ਬਸ ਬਣੂ ਕਿੰਨੇ ਦਾ, ਬਣੂ ਕਿੰਨੇ ਦਾ?
ਹਾਂ, ਬਸ ਇੱਕੋ ਹੀ ਰੇਟ ਹੋਊਗਾ ਜੀ ਇਹ ਪੈਂਹਠ ਹਜ਼ਾਰ ਦਾ, ਪੰਜ ਲੱਖ ਤੇ ਹਾਂਜੀ ਹਾਂ।
ਪੈਂਹਠ ਹਜ਼ਾਰ ਦਾ। ਓਕੇ, ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ ਜਮੀ ਨਵਾਂ ਜਿਹਾ।
ਇਹ ਬਾਈ ਮਾਡਲ ਆ ਜੀ।
ਇਹ ਬਾਈ ਮਾਡਲ?
ਇਹ ਬਾਈ ਮਾਡਲ ਆ।
ਓਕੇ।
ਹਾਂਜੀ ਹਾਂ।
ਬਾਈ ਮਾਡਲ ਆ ਵੀ ਚੱਲ ਕਿੰਨਾ ਕੁ
ਬਾਈ ਮਾਡਲ ਆ, ਫਾਈਬਰ ਦੀ ਛਤਰੀ ਇਹਦੇ ਆ, ਧੱਕੇ ਵਾਲਾ ਬੰਪਰ ਇਹਦੇ ਆ।
ਸੋਲਾਂ ਦੇ ਟਾਇਰਾਂ 'ਚ ਹੈ।
ਸੋਲਾਂ ਦੇ ਟਾਇਰਾਂ 'ਚ ਤਿੰਨ ਸਪੀਡ ਆ।
ਅੱਛਾ।
ਹਾਂਜੀ।
ਤਿੰਨ ਸਪੀਡ ਹੈ, ਸੋਲਾਂ ਦੇ ਟਾਇਰਾਂ 'ਚ।
ਸੋਲਾਂ ਦੇ ਟਾਇਰਾਂ 'ਚ।
ਬਾਈ ਮਾਡਲ ਆ।
ਬਾਈ ਮਾਡਲ ਆ ਜੀ।
ਨੰਬਰ ਪੰਜਾਬ ਹੋਊਗਾ?
ਨੰਬਰ ਪੰਜਾਬ ਦਾ।
ਫਸਟ ਪਾਰਟੀ ਹੋਣੀ ਆ।
ਫਸਟ ਪਾਰਟੀ ਆ।
ਉਦਾਂ ਕਿੰਨਾ ਕੁ ਚੱਲਿਆ ਹੋਊ ਬਈ ਇਹ?
ਇਹ ਚੱਲ ਗਿਆ ਗਿਆਰਾਂ ਸੌ ਘੰਟਾ ਬਾਈ। ਸਹੀ ਜਿਹੜਾ ਚੱਲਿਆ ਰਿਕਾਰਡ 'ਚ, ਆਪਾਂ ਝੂਠ ਨਹੀਂ ਬੋਲਦੇ।
ਗਿਆਰਾਂ ਸੌ ਘੰਟਾ। ਹਾਂ।
ਇਹ ਗਿਆਰਾਂ ਸੌ ਚੱਲਿਆ ਸੀ ਉਹ, ਤੇ ਜਿਹੜਾ ਤੇਈ ਮਾਡਲ ਸੀ ਦੋ ਸੌ ਛਿਹੱਤਰ ਚੱਲਿਆ ਸੀ।
ਓਕੇ, ਇਹ ਜੈਸ ਨੂੰ ਕਿੰਨੇ ਦਾ ਬਣੂਗਾ?
ਇਹ ਜੈਸ ਨੂੰ ਇੱਕੋ ਹੀ ਰੇਟ ਹੋਊਗਾ ਜੀ ਇਹਦਾ।
ਹਾਂ।
ਇਹ ਬਣੂਗਾ ਤੀਹ ਹਜ਼ਾਰ ਦਾ ਜੀ, ਸੱਤ ਤੀਹ ਦਾ।
ਸੱਤ ਲੱਖ ਤੇ ਤੀਹ ਹਜ਼ਾਰ ਦਾ।
ਤੀਹ ਹਜ਼ਾਰ ਦਾ ਜੀ, ਅੱਜ ਇੱਕੋ ਹੀ ਫਿਕਸ ਰੇਟ ਹੀ ਰੱਖਦੇ ਛੱਤੀ ਸੁਪਰ।
ਤੇ ਜਿਹੜਾ ਆਹ ਖੜਾ ਇਧਰਲੇ ਪਾਸੇ ਵੀ ਨਿਊ ਹਾਲੈਂਡ ਛੱਤੀ ਤੀਹ ਸੁਪਰ।
ਸਮਾਨ ਦਰ ਮੇਦੇ ਵੀ ਬਸ।
ਹੈ।
ਹੁਣ ਤੈਨੂੰ ਕੀ ਦੱਸੀਏ ਹੈ?
ਕਮਾਲ ਹੋਈ ਵੀ ਆ।
ਟਾਇਰ, ਹਾਂ, ਟਾਇਰ ਦਿਖਾ ਕੇ ਬਾਈਆਂ ਨੂੰ।
ਹਾਂ।
ਵੱਡੇ ਟਾਇਰ ਨੇ।
ਜਹਾਜੀ ਟਾਇਰ ਪਵਾਏ ਹੋਏ ਆ।
ਜਹਾਜੀ ਟਾਇਰ ਨੇ।
ਹਾਂ।
ਨੌ ਸੋਲਾਂ ਦੇ ਵੇਟ ਲੱਗੇ ਨੇ ਮੂਰੇ।
ਅੱਛਾ।
ਕਨੋਪੀ ਇਹਦੇ ਲੱਗੀ ਆ ਦੇਖ।
ਬਈ ਇਹਦੇ ਵੇਟ ਤਾਂ ਆਉਂਦੇ ਨਹੀਂ ਤਾਂ ਬਾਅਦ ਚ ਲਵਾਏ ਹੋਏ
ਇਹਦੇ ਨਹੀਂ, ਬਾਅਦ ਚ ਟਾਇਰ ਵੀ ਬਾਅਦ ਚ ਹੋਣੇ, ਵੇਟ ਵੀ ਬਾਅਦ ਚ ਹੋਣੇ, ਛਤਰੀ ਵੀ।
ਹਾਂ। ਛਤਰੀ ਬਾਅਦ ਚ।
ਛਤਰੀ ਵੀ ਬਾਅਦ ਚ। ਸੁਪਰ ਆ ਗਿਆ ਜੀ, ਸੁਪਰ ਪਲੱਸ ਇਹ।
ਠੀਕ ਹੈ ਜੀ। ਇਹ ਯੂਜੀ ਗੇਅਰ ਚ ਹੈ?
ਜੂਜੀ ਗੇਅਰ, ਹਾਂਜੀ ਹਾਂ, ਬਿਲਕੁਲ ਬਿਲਕੁਲ।
ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਆ ਤਾਂ ਮੈਂ ਨਾਲ ਦੇ ਟਾਇਰ ਪਏ ਨੇ ਇਹਦੇ।
ਅੱਛਾ, ਮਗਰਲੇ ਟਾਇਰ ਨਾਲ ਦੇ।
ਮਗਰ ਚਾਰ, ਹਾਂ, ਮੂਹਰਲੇ ਸ਼ੌਂਕੇ ਤੌਰ ਤੇ ਬਦਲਦੇ ਸੀ।
ਬਈ ਫਿਰ ਤੇ ਚੱਲੇ ਬਹੁਤ ਘੱਟ ਹੋਣਾ ਇਹ ਤਾਂ।
ਇਹ ਚੱਲਿਆ ਜੀ ਗਿਆਰਾਂ ਬਾਰਾਂ ਸੌ ਘੰਟਾ ਰੀਜਨਲ। ਇਹ ਜਿੰਨੇ ਟਰੈਕਟਰ ਨੇ ਧਰਮੇ ਸਾਰੇ ਚੈੱਕ ਕਰਵਾ ਦੀ।
ਬਾਰਾਂ ਸੌ ਘੰਟਾ। ਹੂੰ
ਬੰਦਾ ਨਾ ਜਾ ਕੇ ਏਜੰਸੀ ਚੈੱਕ ਕਰਵਾ ਲੇ ਵੀ ਜੇ ਉਹਨਾਂ ਨਾ ਚੱਕ- ਚੱਲ- ਚੱਲਿਆ ਹੋਇਆ ਹੈ ਨਾ, ਟਰੈਕਟਰ ਛੱਡ ਜੀ ਆਪਣਾ।
ਹਾਂ ਹਾਂ ਹਾਂ
ਇਹ ਵੀ ਗੱਲ ਰਹਿ ਗਈ ਅੱਜ ਨਾਲ ਇੱਕ ਹੋਰ।
ਓਕੇ। ਧਰਮੇ ਜਮਾਂ ਹੀ ਸੀਲਡ ਟਰੈਕਟਰ ਹੈ।
ਰਿਵਰਸ ਪੀਟੀਓ।
ਹਾਂ, ਲੈ ਆ ਰੇਸ ਵਾਲੀ ਵੀ ਦਿਖਾ ਦੇ ਕਿੰਨਾ ਸੀਲ, ਕੋਈ ਛੇੜ ਛਾੜ ਨਹੀਂ। ਬਈ ਜੈਸ ਨੂੰ ਕਿੰਨੇ ਚ ਬਣ ਜਾਣਾ?
ਬਸ ਜੈਸ ਨੂੰ ਹੀ ਬਣਨਾ ਜਿਹਦਾ ਛੇ ਲੱਖ ਤੇ ਸੱਤਰ ਹਜ਼ਾਰ ਦਾ।
ਨੰਬਰ ਪੰਜਾਬੀ ਹੈ?
ਨੰਬਰ ਪੰਜਾਬ ਦਾ, ਪੀਬੀ ਤੇਰਾਂ।
ਪਾਰਟੀ? ਅੱਛਾ।
ਪੀਬੀ ਤੇਰਾਂ।
ਫਿਰ ਤਾਂ ਆਪਣੇ ਜ਼ਿਲ੍ਹੇ ਦਾ ਹੈ।
ਹਾਂਜੀ, ਆਪਣੇ ਜ਼ਿਲ੍ਹੇ ਦਾ, ਆਪਦੇ ਦਾ, ਸੰਗਰੂਰ ਜ਼ਿਲ੍ਹਾ।
ਵਿੱਚ ਹੀ ਤੁਹਾਨੂੰ ਵੇਟ ਮਿਲ ਜਾਣਗੇ, ਵਿੱਚ ਹੀ ਟਾਇਰ ਮਿਲ ਜਾਣਗੇ ਸਾਰੇ, ਵਿੱਚ ਹੀ ਕਨੋਪੀ ਲੱਗੀ ਮਿਲ ਕਨੋਪੀ ਤੇ ਲੱਗੀ ਹੋਈ ਐਲਈਡੀ ਵੀ ਵਿੱਚ ਹੀ ਮਿਲ ਠੀਕ ਹੈ।
ਵਿੱਚ ਹੀ ਕਨੋਪੀ। ਐਲਈਡੀ ਵਿੱਚ।
ਤੇ ਬਈ ਜਿਹੜਾ ਆਹ ਖੜਾ ਇਧਰਲੇ ਪਾਸੇ?
ਇਹ ਆ ਗਿਆ ਜੀ ਨੌ ਸੌ ਉਣੱਤਰ।
ਹੂੰ
ਨੰਬਰ ਇਹਦਾ ਪੀਬੀ ਤੇਰਾਂ ਧਰਮੇ।
ਪੀਬੀ ਤੇਰਾਂ।
ਇਹ ਵੀ ਪਹਿਲੀ ਪਾਰਟੀ ਦਾ, ਫਸਟ ਪਾਰਟੀ ਦਾ।
ਮਾਡਲ ਕਿੰਨਾ ਇਹ ਬਾਈ?
ਮਾਡਲ ਦੋ ਹਜ਼ਾਰ ਬਾਈ।
ਬਾਈ ਮਾਡਲ ਹੈ।
ਬਾਈ ਮਾਡਲ ਆ।
ਹਾਂ।
ਚੱਲ ਗਿਆ ਬਾਈ ਇਹ ਧਰਮੇ ਸਾਢੇ ਤੇਰਾਂ ਸੌ ਘੰਟਾ, ਤੇਰਾਂ ਸੌ ਪੰਜਾਹ ਘੰਟੇ ਇਹ ਚੱਲ ਗਿਆ।
ਓਕੇ।
ਬਾਈ ਮਾਡਲ ਆ, ਚੰਗੀ ਤਰ੍ਹਾਂ ਇਹਨੂੰ ਗੌਰ ਨਾਲ ਦਿਖਾ ਦੇ।
ਠੀਕ ਹੈ ਜੀ।
ਬ- ਜਿੰਨੇ ਟਰੈਕਟਰ ਧਰਮੇ ਆਪਣੀ ਵੀਡੀਓ ਚੱਲਦੇ ਨੇ, ਬੇਸ਼ੱਕ ਸਾਰੇ ਬਾਹ ਕੇ ਚੈੱਕ ਕਰਕੇ ਲੈ ਜਾਣ।
ਹੂੰ
ਇੱਕ ਵੱਡੀ ਗੱਲ ਇਹ ਵੀ ਆ।
ਬਿਲਕੁਲ, ਵੱਡੀ ਗੱਲ ਤੇ ਇਹੀ ਹੁੰਦੀ ਆ, ਕਿਉਂਕਿ ਸੱਜਣ ਨਾ ਜਦੋਂ ਬਾਉਣਗੇ ਉਹਨਾਂ ਨੂੰ ਪਤਾ ਲੱਗੂ ਵੀ ਕੀ ਕੁਆਲਿਟੀ।
ਹਾਂ। ਘਰ ਜਾ ਕੇ ਵੀ ਪਤਾ ਲੱਗ ਜਾਂਦਾ।
ਹਾਂ।
ਰਹਿਣਾ ਤਾਂ ਫੇਰ ਨਹੀਂ।
ਬਿਲਕੁਲ।
ਲੰਬਾ ਸਮਾਂ ਤਾਂ ਚੱਲਦਾ ਨਹੀਂ।
ਹਾਂ।
ਇਹ ਕਾਰੋਬਾਰ ਜੇ ਆਪਾਂ ਟਰੈਕਟਰ ਦੇਤਾ, ਦੁਬਾਰੇ ਲੰਮੇ ਦੁਬਾਰੇ ਆਉਣਾ ਨਹੀਂ।
ਸਹੀ ਗੱਲ ਆ। ਜ਼ਿੰਦਗੀ 'ਚ ਇੱਕ ਅੱਧੇ ਵਾਰ ਲੈਣਾ ਹੁੰਦਾ ਮਸਾਂ, ਤੇ ਤਸੱਲੀ ਕਰਕੇ ਹੀ ਲਿਆ ਕਰੋ, ਆਪਾਂ ਤੇ ਇਹ ਕਹਿਣੇ ਆ।
ਬਸ।
ਬਈ ਕੀ ਜੈਸ ਨੂੰ ਇਹਦੀ ਕੀ ਰਿਪੋਰਟ ਹੈ?
ਧਰਮੇ ਊਂ ਦਾ ਅੱਠ ਸੌ ਪਚਵੰਜਾ ਲੀਟਰ ਜੇ ਦੇਖੀਏ ਆਪਾਂ, ਅੱਜ ਸਾਢੇ ਸੱਤ ਲੱਖ ਦਾ ਵਿਕਦਾ।
ਹਾਂ, ਬਿਲਕੁਲ ਬਿਲਕੁਲ।
ਸਾਢੇ ਸੱਤ ਲੱਖ ਦਾ ਆਪਾਂ ਨੌਂ ਸੌ ਉਣਹੱਤਰ ਦੇ ਦਾਂਗੇ, ਬਾਈ ਮਾਡਲ।
ਬਾਈ ਮਾਡਲ।
ਨੌਂ ਸੌ ਉਣਹੱਤਰ।
ਨੌਂ ਸੌ ਉਣਹੱਤਰ, ਸਾਢੇ ਸੱਤ ਲੱਖ ਦਾ।
ਸਾਢੇ ਸੱਤ ਲੱਖ ਦਾ।
ਚੱਕੋ ਮਿੱਤਰੋ, ਇਹ ਆਜੋ, ਧਮਾਕਾ ਕਰਤਾ। ਇਹ ਅੱਜ ਰੱਖੜੀਆਂ ਤੇ ਤਾਂ ਨਹੀਂ ਆਫਰ ਦੇਈ ਜਾਂਦਾ?
ਰੱਖੜੀਆਂ ਵਾਲੀ ਆਫਰ ਅੱਜ ਦਾ ਸਾਰਾ।
ਲੈ ਮਿੱਤਰੋ, ਰੱਖੜੀਆਂ ਤੇ ਬਾਈ ਕਹਿੰਦਾ ਆਫਰ ਆ। ਬਾਈ ਆ ਵੀ ਦੱਸ ਦੇ ਫਿਰ ਤਰਵੰਜਾ ਦਸ।
ਤਰਵੰਜਾ ਦਸ ਦਿਖਾ ਦਾ।
ਕਿੰਨਾ ਮਾਡਲ ਆ ਪਹਿਲਾਂ ਤੇ?
ਦੋ ਹਜ਼ਾਰ ਅੱਠ ਮਾਡਲ।
ਅੱਠ ਮਾਡਲ।
ਦਿਖਾ ਇਹਦੀ ਵੀ, ਜਿੰਨਾ ਹੈਗਾ ਸਾਰਾ ਇਹ ਵੀ ਓਰੀਜਨਲ।
ਟਰੈਕਟਰ ਨਵਾਂ ਬਾਈ ਤੇਰਾ ਬਾਕੀ ਯਾਰ ਇਹ ਤਾਂ ਹਨਾ?
ਹੈ।
ਟਰੈਕਟਰ ਨਵਾਂ।
ਟਰੈਕਟਰ ਦੇਖੀ ਚੱਲ ਤੂੰ ਧਰਮੇ ਗਾਹਾਂ।
ਮੂਰਲੇ ਟਾਇਰ ਵੀ ਨਵੇਂ ਨੇ, ਕੱਲਾ ਟਰੈਕਟਰ ਨਹੀਂ ਨਵਾਂ। ਹੂੰ, ਪਲੇਟਫਾਰਮ ਚੈੱਕ ਕਰਵਾ ਵੀ, ਰਿਮਾਂ ਦਾ ਚੈੱਕ ਕਰਵਾ ਦੇ, ਟਾਇਰ ਵੀ ਨਵੇਂ ਵਰਗੇ ਨੇ, ਹੁੱਕ ਦਿਖਾ ਲੈ।
Double distributor, double P T O, double distributor, ਹਾਂਜੀ।
ਲੈ ਮਿੱਤਰੋ ਆਜੋ, ਪਾਵਰ ਸਟੀਅਰਿੰਗ।
ਧਰਮੇ ਕੱਲਾ ਆਪਣੇ ਕੋਲੇ ਇਹ ਚਾਰ ਨੰਬਰ ਦਾ, ਸੱਚ ਇਹ ਦੱਸ ਦਈਏ, ਭੁੱਲ ਨਾ ਜਾਈਏ।
ਅੱਛਾ, ਨੰਬਰ ਇਹਦਾ
ਇਹਦਾ ਚਾਰ ਨੰਬਰ ਆ, ਹਰਿਆਣਾ ਨੰਬਰ ਆ ਹਨਾ।
ਹਾਂ।
ਫੋਨ ਲਾ ਕੇ ਬਾਈ ਪੁੱਛੀ ਜਾਣ ਬਾਈ ਵੀ ਕਿਹੜੀ ਜਗ੍ਹਾ ਤੇ ਨੰਬਰ ਆ, ਬਾਕੀ ਸਾਰੇ ਪੰਜਾਬ ਨੇ।
ਓਕੇ।
ਕੱਲਾ ਇਹ ਚਾਰ ਨੰਬਰ ਆ।
ਇਹਦਾ ਕੀ ਰਹੂ?
ਇਹਦਾ ਇੱਕੋ ਹੀ ਰੇਟ ਹੋਊਗਾ ਚਾਰ ਲੱਖ ਤੇ ਚਾਲੀ ਹਜ਼ਾਰ।
ਚਾਰ ਲੱਖ ਤੇ ਚਾਲੀ
ਹਜ਼ਾਰ ਦਾ, ਜੈਸ ਨੋ।
ਜਿਹੜਾ ਆ ਖੜਾ ਪੰਜਾਹ ਦਾ ਸੋਨਾਲੀਕਾ ਬਾਈ।
ਸੋਨਾਲੀਕਾ ਪੰਜਾਹ ਦਾ, ਪੀ ਵੀ ਤੇਰਾਂ ਨੰਬਰੀ ਦਾ ਮੈਂ ਬਾਈ ਇਹ ਆ।
ਦਿਖਾ ਦੇ। ਐਤਕੀ ਮਾਲ ਤੁਹਾਡੇ ਲਈ ਸੰਗਰੂਰ ਨੰਬਰ ਦਾ?
ਸਾਰਾ ਸੰਗਰੂਰ ਨੰਬਰ ਆ ਸਾਰਾ।
ਹਨਾ ਦੇਖ, ਸੰਗਰੂਰ ਦਾ ਨੰਬਰ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ।
ਸਤਾਰਾਂ ਮਾਡਲ ਆ, ਮੈਂ ਕੋਲੇ ਹੋ ਕੇ ਦਿਖਾ ਦੇ, ਜਿਆਦੇ ਸਾਫ ਟਰੈਕਟਰ ਆ, ਕਿਸੇ ਪਾਸੇ ਕੋਈ ਨਟ ਨੂੰ ਚਾਬੀ ਨਹੀਂ।
ਓਕੇ। ਆਰ ਐਕਸ
ਜਿੰਨੇ ਤੈਨੂੰ ਮਿਲਣਗੇ ਦੱਸ ਦੂੰ ਵੀ ਬਈ ਇੱਥੇ ਰੰਗ ਹੋਇਆ, ਕਿਸੇ ਦੇ ਹੋਇਆ ਹੀ ਨਹੀਂ ਹਜੇ ਤੱਕ।
ਟਾਇਰ
ਕੱਲੇ ਬੰਪਰ ਦੇ ਨੇ ਨਵੇਂ ਹੋ ਸਕਦੇ ਨੇ।
ਹੂੰ।
ਟਾਇਰ ਦਿਖਾ ਦੇ ਸ਼ੀਅਰ ਦੇ।
ਇਹ ਕਿੰਨੀ ਪਾਰਟੀ ਦੇ ਨਾਮ
ਦੇ ਨੇ? ਇਹ ਵੀ ਪਹਿਲੀ ਪਾਰਟੀ ਦਾ ਜੀ।
ਕੀ
ਸਾਰੇ ਫਸਟ ਪਾਰਟੀ ਦਾ। ਇਹਦੀ ਜੈਸ ਨੋ?
ਹਾਂ।
ਇਹ ਚਾਰ ਲੱਖ ਤੇ ਸੱਤਰ ਹਜ਼ਾਰ ਦਾ।
ਚਾਰ ਲੱਖ ਤੇ ਸੱਤਰ ਜਿਹੜਾ ਆ ਖੜਾ ਇਧਰਲੇ ਪਾਸੇ ਵੀ ਬੜਾ ਲਾਲ ਜਿਹਾ ਸੋਹਣਾ ਜਿਹਾ ਟਰੈਕਟਰ, ਦੋ ਹਜ਼ਾਰ ਬਾਈ ਮਾਡਲ।
ਹਜ਼ਾਰ ਦਾ। ਦੋ ਹਜ਼ਾਰ ਬਾਈ ਮਾਡਲ।
ਹੂੰ।
ਇਹਦੇ ਸੈਟਲ ਗੇਅਰ ਆ ਗਿਆ ਇਹ।
ਹਾਂ।
ਕਨੋਪੀ ਇਹਦੇ ਆ ਗਈ। ਦਿਖਾ ਦੇ ਧਰਮ ਇਹਨੂੰ ਪੂਰੀ ਬਰੀਕੀ ਚ ਗੌਰ ਨਾਲ, ਜਿਆਦੇ ਸੁਨੱਖਾ, ਪੀ ਵੀ ਇਕੱਤੀ ਨੰਬਰ ਦਾ।
ਓਕੇ।
ਸੱਠ ਪਾਵਰ ਵਾਲਾ ਆ ਗਿਆ ਇਹ, ਡੀ ਆਈ ਆ ਗਿਆ, ਉਹਦਾ ਐਮ ਐਸ ਵੀ ਹੁੰਦਾ।
ਓਕੇ।
ਪੀ ਐਸ ਵੀ ਹੁੰਦਾ।
ਬਾਈ ਇਹ ਓਰੀਜਨਲ ਹੈ ਯਾਰ ਸਾਰਾ?
ਸਾਰਾ ਓਰੀਜਨਲ।
ਬਾਕੀ ਓਰੀਜਨਲ ਹੈ।
ਇਹਦੇ ਨਾਲ ਸਲੈਂਸਰ ਦਾ ਰੰਗ ਹਜੇ ਤੱਕ ਧਰਮੇ ਬਾਈ ਬਚਿਆ ਨਹੀਂ।
ਅੱਛਾ।
ਆਹ ਦੇ ਦਿਖਾ ਦੇ, ਨਹੀਂ ਇੱਥੇ ਜੰਗ ਪਈ ਹੁੰਦੀ ਆ।
ਹੂੰ।
ਹਨਾ, ਆਹ ਚੀਜ਼ ਨੂੰ ਵੀ ਜੰਗਾਲ ਲੱਗੀ ਹੁੰਦੀ ਇੱਥੇ, ਆਹ ਚੀਜ਼ਾਂ ਨੂੰ ਆਹ ਦੇ।
ਹਾਂ ਹਾਂ।
ਮੱਚ ਜਿਹੜੇ ਹਿਸਾਬ ਨਾਲ ਚੱਲਦਾ ਨਾ, ਲੋਡ ਤੇ ਉਵੇਂ ਮੱਚ ਜਾਂਦਾ।
ਮਾਡਲ ਸੇ ਬਾਈ?
ਦੋ ਹਜ਼ਾਰ ਬਾਈ ਮਾਡਲ, ਸੈਟਲ ਗੇਅਰ ਚ ਆ।
ਧਰਮੇ ਯਾਰ ਯਕੀਨ ਜਾਂ ਨਹੀਂ ਆਉਂਦਾ, ਯਕੀਨ ਜਾਂ ਵੀ ਇੰਨਾ ਨਵਾਂ ਟਰੈਕਟਰ ਕਿਵੇਂ ਇੰਨਾ ਬਈ, ਇਹ ਕੀ ਚੱਕਰ ਹੈ? ਇੰਨਾ ਨਵੇਂ ਦਾ ਕੀ ਚੱਕਰ ਹੈ?
ਸਾਰੇ ਨਵੇਂ ਨਵੇਂ ਨੇ ਆਪਣੇ ਕੋਲੇ।
ਹੈਂ? ਨਹੀਂ, ਇਹ ਤਾਂ ਬਾਹਲਾ ਹੀ ਨਵਾਂ ਗੱਲ ਜ਼ਿਆਦੇ ਨਵਾਂ।
ਜ਼ਿਆਦੇ ਨਵਾਂ।
ਹੂੰ। ਮੈਨੂੰ ਤਾਂ ਇਹ ਲੱਗਦਾ ਵੀ ਇਹਦੇ ਉੱਪਰ ਕੱਪੜਾ ਪਾਉਂਦੇ ਹੋਣਗੇ, ਇੱਥੇ ਬੰਨ ਦਿੰਦੇ ਹੋਣਗੇ, ਕੱਲਾ ਬੰਪਰ ਨੰਗਾ ਰਹਿ ਜਾਂਦਾ।
ਬਿਲਕੁਲ।
ਆਹੀ ਹੋ ਸਕਦਾ ਨਾ, ਹਨਾ?
ਹਾਂ।
ਤੇ ਬਾਈ ਮਾਡਲ ਆ, ਪੰਜਾਬ ਨੰਬਰ ਆ ਬਾਈ।
ਹਾਂਜੀ ਹਾਂ।
ਪਾਰਟੀ ਕਿੰਨੀ ਦੇ ਨਾਮ ਹੋਏ?
ਇਹ ਵੀ ਫਸਟ ਪਾਰਟੀ।
ਫਸਟ ਪਾਰਟੀ ਹੈ।
ਫਸਟ ਪਾਰਟੀ।
ਚੱਲਿਆ ਕਿੰਨਾ ਕੁ ਹੋਣਾ ਇਹ?
ਚੱਲ ਗਿਆ ਓਰੀਜਨਲ ਬਾਈ ਇਹ ਗਿਆਰਾਂ ਸੌ ਬਵੰਜਾ ਘੰਟੇ।
ਗਿਆਰਾਂ ਸੌ ਬਵੰਜਾ ਘੰਟੇ।
ਚੈੱਕ ਕਰ ਲੈਣੇ ਵੀ ਹਾਂ, ਪਾਰਟੀ ਨੂੰ ਬੇਸ਼ੱਕ ਆ, ਜਿੰਨੇ ਟਰੈਕਟਰ ਖੜੇ ਨੇ ਸਾਰਿਆਂ ਦਾ ਨੰਬਰ ਵੀ ਦੇ ਦਾਂਗੇ ਯਾਰ, ਹੋਰ ਬੋਲੋ।
ਓਕੇ, ਤੇ ਬਾਈ ਮੈਨੂੰ ਇਹ ਦੱਸੋ, ਇਹਦਾ ਜੈਸ ਨੋ ਕੀ ਰਿਪੋਰਟ ਰਹੂ?
ਛੇ ਲੱਖ ਤੇ ਪਚਾਸੀ ਹਜ਼ਾਰ।
ਛੇ ਲੱਖ ਤੇ ਪਚਾਸੀ।
ਪਹਿਲਾਂ ਸੱਤ ਲੱਖ ਚਾਲੀ ਚਾਲੀ ਹਜ਼ਾਰ ਦੇ ਸੇਲ ਕਰੇ ਨੇ ਸਾਰੇ, ਹੁਣ ਛੇ ਪਚਾਸੀ ਦਾ।
ਹੁਣ ਸਿੱਧੇ ਹੀ ਖਾਸਾ ਡਿਸਕਾਊਂਟ ਲੈ ਮਿੱਤਰੋ, ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ ਬਾਈ?
ਸਾਰਾ ਵੱਡੀ ਡਿਸਕਾਊਂਟ ਕਰਤਾ। ਲੋਨ ਹੋ ਜੂਗਾ ਇਹ ਤੇ ਛੇ ਲੱਖ ਦੀ ਲੋਨ ਹੋ ਜੂ ਤੇ।
ਛੇ ਲੱਖ ਦਾ ਲੋਨ ਹੋ ਜੂ।
ਹਾਂ, ਕੱਲਾ ਪਚਾਸੀ ਹਜ਼ਾਰ ਲੈ ਆਉਣ ਉੱਪਰਲਾ।
ਚੱਕੋ ਮਿੱਤਰੋ, ਕੱਲਾ ਪਚਾਸੀ ਹਜ਼ਾਰ ਲਿਆਓ ਯਾਰ, ਹਨਾ, ਲੈ ਜਾਓ ਕਰਾ ਅਰਜਨ ਛੇ ਸੌ ਪੰਜ ਡੀ ਆਈ। ਬਈ ਜਿਹੜਾ ਆਹ ਖੜਾ ਕਬੋਟਾ?
ਆਹਾ, ਕਬੋਟਾ ਪਚਵੰਜਾ ਜ਼ੀਰੋ ਦੋ ਆ ਗਿਆ ਇਹਦਾ।
ਹੂੰ
ਤਿੰਨ ਸਪੀਡ ਚ ਆ ਗਿਆ।
ਅੱਛਾ।
ਮਾਡਲ ਦੋ ਹਜ਼ਾਰ ਤੇਈ, ਫਸਟ ਪਾਰਟੀ ਦਾ।
ਹੂੰ ਓਕੇ।
ਇਹਦੇ ਵੀ ਅਗਲੇ ਟਾਇਰ ਜਹਾਜ਼ੀ ਨੇ, ਛੇ ਸੌ ਸੱਤਰ ਘੰਟੇ ਚੱਲਿਆ ਰੀਜਨਲ।
ਅੱਛਾ।
ਚੈੱਕ ਕਰਵਾ ਲੈਣ ਏਜੰਸੀ ਜਾ ਕੇ। ਇਹ ਵੀ ਸਲਾਂਸਰ ਇਹਦਾ ਵੀ ਦਿਖਾ ਦੇ ਸਰ, ਮੈਂ ਪੂਰੀ ਗੌਰ ਮਰਵਾ ਦੇ।
ਪਿੱਛੇ ਜੇ ਮੈਂ ਇਹਦੇ ਉੱਪਰ ਲਾਈਨਾਂ ਲਿਖੀਆਂ ਤੀ, ਇਹਦੇ ਛੋਟੇ ਵੱਡੇ ਮਾਡਲਾਂ ਨੇ ਧੂਮ ਜੀ ਮਚਾਈ, ਆਧੁਨਿਕ ਤਕਨੀਕ ਹੈ ਜਾਪਾਨ ਨੇ ਬਣਾਈ, ਜ਼ੋਰ ਇੰਨਾ ਖੜਾ ਪੱਟ ਦੂ ਬਰੋਟਾ ਵੱਲੀਏ, ਨਹੀਂ ਹੁਣ ਸਾਊਗਾ ਪੰਜਾਬ ਚ ਕਬੋਟਾ ਵੱਲੀਏ ਹੈ। ਅੰਨਾ ਜ਼ੋਰ ਹੈ ਇਹਦੇ ਵਿੱਚ, ਝੋਟੇ ਟਰੈਕਟਰ ਨੇ। ਇਹਦੀ ਇੱਕ ਸਿਫਤ ਆ ਧਰਮ, ਇਹਦੇ ਉੱਪਰ ਜੇ ਠੋਲੂ ਖੜਾ ਕਰਦੀ ਨਾ, ਸਟਾਰਟ ਕਰਦੀ, ਠੋਲੂ ਨਹੀਂ ਡਿੱਗਦਾ। ਲਵੇ ਖੜੇ ਸੱਜਣ ਨੂੰ ਪਤਾ ਨਹੀਂ ਲੱਗਦਾ ਵੀ ਸਟਾਰਟ ਆ ਕਿ ਬੰਦ ਹੈ।
ਵਾਈਬ੍ਰੇਸ਼ਨ ਹੈ।
ਹਾਂ ਬਾਈ, ਕਿੰਨਾ ਮਾਡਲ ਦੀ ਇਹ?
ਦੋ ਹਜ਼ਾਰ ਤੇਈ ਮਾਡਲ।
ਤੇਈ ਮਾਡਲ।
ਦੋ ਹਜ਼ਾਰ ਤੇਈ ਦਾ ਸੱਤਵਾਂ ਮਹੀਨਾ।
ਅੱਛਾ।
ਹਾਂਜੀ।
ਇਹਦਾ ਨੰਬਰ ਪੰਜਾਬ?
Number Punjab.
Okay, ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਲੋਨ ਇਹਦੇ ਉੱਪਰ ਹੋ ਜਾਊਗਾ ਜੀ ਛੇ ਲੱਖ ਰੁਪਏ ਦਾ।
ਛੇ ਲੱਖ ਦਾ।
ਹਾਂਜੀ।
ਦਵਾਂਗੇ ਕਿੰਨੇ ਦਾ?
ਦੇਵਾਂਗੇ ਇਹਨੂੰ ਜੀ ਆਪਾਂ ਸੱਤ ਲੱਖ ਦਾ ਪੂਰੇ ਦਾ।
ਪੂਰੇ ਸੱਤ ਲੱਖ?
ਪੂਰੇ ਸੱਤ ਲੱਖ ਦਾ।
ਮਤਲਬ ਕਿ ਇੱਕ ਲੱਖ ਲਿਆਉਣ ਤੇ ਕਬੋਟਾ ਲੈ ਜਾਣ ਹੈ, ਗੱਲ ਆਹੀ ਆ।
ਹਾਂਜੀ, ਇਹੀ ਗੱਲ।
ਤੇ ਬਾਈ ਹੁਣ ਮੈਨੂੰ ਇਹ ਦੱਸਿਓ ਗੱਲ, ਹੁਣ ਜੇ ਕਿਸੇ ਸੱਜਣ ਲਵੇ ਕੋਈ ਪੁਰਾਣਾ ਟਰੈਕਟਰ ਹੋਵੇ?
ਉਹ ਵੀ ਕੱਟ ਲਾਂਗੇ ਜੀ। ਦੇਖੋ, ਕੱਟਾਂਗੇ ਉਹ ਓਨੇ ਦਾ ਜਿੰਨੇ ਦਾ ਉਹ ਵਿਕੂਗਾ।
ਜਿੰਨੇ ਦਾ ਵਿਕੂਗਾ।
ਜਿੰਨੇ ਦਾ ਵਿਕੂਗਾ।
ਹਾਂ, ਉਹ ਚੋਂ ਨਫਾ ਤਾਂ ਆਪਣੇ ਕੋਲੇ
ਜੇ ਹੁਣ ਉਹ ਕਹੀ ਜਾਵੇ, ਮਤਲਬ ਆਪਦੀ ਡਿਮਾਂਡ ਵੱਧ ਰੱਖੀ ਜਾਵੇ, ਇਧਰੋਂ ਆਪਾਂ ਸਾਰਿਆਂ ਦਾ ਡਿਸਕਾਊਂਟ ਕਰਤਾ, ਆਪਾਂ ਤਾਂ ਫਿਕਸ ਰੇਟ ਦੇ ਤੇ।
ਹਾਂ।
ਹੁਣ ਉਹ ਕਹਦੇ ਵੀ ਮੇਰੀ ਚੀਜ਼ ਡੇਢ ਲੱਖ ਦੀ ਆ, ਤੂੰ ਇੱਕ ਲੱਖ ਅੱਸੀ ਹਜ਼ਾਰ ਦੀ ਕੱਟ, ਉਹ ਤੀਹ ਹਜ਼ਾਰ ਮਾਰਜਨ ਨਹੀਂ ਪੈਣਾ ਕਿਸੇ।
ਉਹ ਨਹੀਂ ਪੈਣਾ।
ਨਾ ਹਾਂ, ਨਾ ਵੀਹ ਪਵੇ ਨਾ ਦਸ ਪਵੇ।
ਸਹੀ ਗੱਲ ਆ।
ਜਿੰਨੇ ਦੀ ਵਿਕੂਗੀ। ਬਾਕੀ ਹਫਤਾ ਇੱਕ ਦੇ
ਜਾਇਜ਼ ਰੇਟ 'ਚ ਟਰੈਕਟਰ ਦਵਾਂਗੇ, ਜਾਇਜ਼ ਰੇਟ 'ਚ ਹੀ ਕੱਟਾਂਗੇ।
ਜਾਇਜ਼ ਰੇਟ ਜੀ। ਬਾਕੀ ਇੱਕ ਹਫਤਾ ਦੇ ਦਾਂਗੇ, ਜੇ ਸੇਲ ਵੱਧ ਹੁੰਦਾ ਹੋਇਆ ਬੇਸ਼ੱਕ ਕਰ ਲੈਣ।
ਓਕੇ, ਵੀ ਜੇ ਵੱਧ ਵਿਕਦਾ ਭਾਈ ਆਪਦਾ ਵੇਚ ਲੈ, ਨਹੀਂ ਇੰਨੇ ਦਾ ਸਾਡੇ ਲਵੇ ਖੜਾ ਜੀ। ਇਹ ਵੀ ਗੱਲ ਸਹੀ ਆ। ਦੇਖੀ, ਆਪਣੇ ਨੰਬਰ ਕਿਹੜੇ ਕਿਹੜੇ ਚੱਲਦੇ ਆ?
ਨੰਬਰ ਆਪਣੇ ਕੋਲੇ ਦੋ ਚੱਲਦੇ ਨੇ।
ਹਾਂ।
ਪਹਿਲਾ ਨੰਬਰ ਆ ਜੀ ਮੇਰਾ ਪਚਾਨਵੇਂ ਜ਼ੀਰੋ ਪੰਦਰਾਂ ਚੁਰਾਸੀ ਜ਼ੀਰੋ ਛਿਆਹਠ।
ਹੂੰ ਜੀ।
ਦੂਜਾ ਨੰਬਰ ਆ ਜੀ ਚੁਰਾਨਵੇਂ ਛੇ ਤਰਤਾਲੀ ਤਰਤਾਲੀ ਇੱਕ ਸੌ ਅਠਤਾਲੀ।
ਹੂੰ ਓਕੇ।
ਕਈ ਵਾਰੀ ਚਲੋ ਇੱਕ ਨੰਬਰ ਨਹੀਂ ਮਿਲਦਾ,
ਕਈ ਵਾਰ ਬਿਜੀ ਵੀ ਆ ਜਾਂਦਾ, ਫੋਨ ਜ਼ਿਆਦਾ ਆ ਜਾਂਦੇ ਹਨਾ।
ਬਿਲਕੁਲ ਬਿਲਕੁਲ।
ਤੇ ਲੈ ਮਿੱਤਰੋ, ਜਰੂਰ ਬਾਈ ਨਾਲ ਸੰਪਰਕ ਕਰ ਲਿਓ ਜੇ ਤੁਹਾਡੇ ਦਿਲ ਦੇ ਵਿੱਚ ਚਾਹਣਾ ਨਾ ਵੀ ਬਾਈ ਯਾਰ ਸਾਨੂੰ ਘੱਟ ਚੱਲਿਆ ਹੋਇਆ ਟਰੈਕਟਰ ਚਾਹੀਦਾ, ਵਧੀਆ ਟਰੈਕਟਰ ਚਾਹੀਦਾ, ਗਾਰੰਟੀ ਵਾਲਾ ਚਾਹੀਦਾ, ਤਾਂ ਤੁਹਾਨੂੰ ਅੱਜ ਸੱਜਣ ਮਿਲਾਤਾ, ਗਾਰੰਟੀ ਨਾਲ ਹੀ ਕੰਮ ਕਰਦਾ। ਬਾਈ ਐਂ ਦੱਸ ਦੇ, ਕਿੰਨੇ ਚਿਰ ਤੋਂ ਇਹ ਕਾਰੋਬਾਰ ਨਾਲ ਜੁੜਿਆ ਹੋਇਆ?
ਆਪਾਂ ਨੂੰ ਹੋ ਗਏ ਜੀ ਤੇਰਾਂ ਸਾਲ, ਨਾ ਪੰਦਰਾਂ ਸਾਲ ਹੀ ਹੋ ਗਏ ਜੀ। ਦੋ ਹਜ਼ਾਰ ਪੱਚੀ ਚੱਲ ਪਿਆ, ਦੋ ਹਜ਼ਾਰ ਦਸ ਚ ਲੱਗਿਆ ਸੀ।
ਅੱਛਾ, ਪੰਦਰਾਂ ਸਾਲ ਹੋ ਗਏ, ਅੱਜ ਤੱਕ ਕੋਈ ਲਾਂਭਾ ਤਾਂ ਨਹੀਂ ਆਇਆ ਹੋਣਾ?
ਕੋਈ ਲਾਂਭਾ ਨਹੀਂ।
ਲਾਂਭਾ ਹਾਂ ਹਾਂ, ਕਿਉਂਕਿ ਚੰਗੀ ਚੰਗੀ ਚੀਜ਼ ਦਾ ਲਾਂਭਾ ਹੀ ਕੋਈ ਨਹੀਂ।
ਆ ਖੜੇ ਨੇ। ਜੇ ਜੇ ਬੰਦਾ ਨਾ ਘਰੇ ਜਾ ਕੇ ਟਰੈਕਟਰ ਬਾਹਰ ਤੋਂ ਬਾਅਦ ਆਪਾਂ ਨੂੰ ਫੋਨ ਕਰ ਦੋ ਵੀ ਕੋਈ ਦਿੱਕਤ ਆ ਗਈ, ਤਾਂ ਟਰੈਕਟਰ ਲਿਆ ਵੀ ਪੈਸੇ ਲੈ ਜੀ।
ਠੀਕ ਆ।
ਤਾਂ ਵੀ ਵੱਡੀ ਗੱਲ ਆ।
ਓਕੇ, ਬਾਕੀ ਧਰਮੇ ਤੈਨੂੰ ਮੇਨ ਗੱਲ ਦੱਸਦਾ।
ਇੱਥੇ ਦੇਖੋ ਚੈੱਕ ਕਰਨਾ ਹੀ ਕਰਨਾ ਹਨਾ, ਜੇ ਨਹੀਂ ਵੀ ਚੈੱਕ ਕਰਦਾ ਬੰਦਾ, ਮੰਨ ਲਓ ਟਰੈਕਟਰ ਲੈ ਗਿਆ, ਆਪਾਂ ਨੂੰ ਬਿਆਨਾ ਦੇ ਗਿਆ ਜਾਂ ਅੱਧੀ ਰਕਮ ਦੇ ਗਿਆ ਜਾਂ ਪੂਰੀ ਦੇ ਗਿਆ, ਜਾ ਕੇ ਪਰ ਪ੍ਰੋਬਲਮ ਕੋਈ ਆ ਗਈ ਰੱਬ ਨਾ ਕਰੇ, ਤਾਂ ਵੀ ਬੇਸ਼ੱਕ ਆਪਣੇ ਪੈਸੇ ਲੈ ਜੇ, ਟਰੈਕਟਰ ਖੜਾ ਜੀ, ਹਾਂ, ਜੇ ਕੋਈ ਐ ਲੱਗੇ ਅਗਲੇ ਨੂੰ ਵੀ ਦਿੱਕਤ ਸੀ ਬਾਈ ਮੈਥੋਂ ਕਰਨੀ, ਸੰਗ ਦੇ ਵਿੱਚ ਚੇਪੋ ਚੇਪ ਲੈਤਾ ਗਿਆ, ਖਰੀਦਿਆ, ਕੋਈ ਚੱਕਰ ਨਹੀਂ, ਫਿਰ ਵੀ ਕੋਈ ਗੱਲ।
ਹਾਂ, ਬਿਲਕੁਲ, ਹੂੰ ਹੂੰ ਟਰੈਕਟਰ ਖੜਾ ਜੀ। ਹਾਂ, ਹਾਂ, ਕੋਈ ਚੱਕਰ ਤੇ ਵੱਡੀ ਗੱਲ ਧਰਮ ਇਹ ਹੈ, ਇਹ ਬਾਈ ਵਾਅਦੇ ਕਿਉਂ ਕਰਦਾ? ਕਿਉਂਕਿ ਬਾਈ ਦਾ ਘਰੇ ਹੀ ਕਾਰੋਬਾਰ ਆ। ਆਹ ਬਾਈ ਦਾ ਘਰ ਇਧਰਲੇ ਪਾਸੇ ਹੋ ਕੇ ਦਿਖਾ ਦੇ, ਤੇ ਸਾਰੇ ਟਰੈਕਟਰ ਇੱਥੇ ਹੀ ਹੁੰਦੇ ਆ। ਤੁਸੀਂ ਬਾਰਾਂ ਮਹੀਨੇ ਤੀਹ ਦਿਨ ਜਦੋਂ ਤੁਹਾਡਾ ਦਿਲ ਕਰਦਾ, ਜੇ ਕਈ ਵਾਰ ਦੂਰੋਂ ਆ ਗਏ ਨਾ, ਆਉਂਦੇ ਨੂੰ ਹਨੇਰਾ ਹੋ ਗਿਆ, ਤਾਂ ਬਾਈ ਕਹਿੰਦਾ ਆਪਾਂ ਇੱਥੇ ਬੰਦੇ ਨੂੰ ਪਾ ਵੀ ਲੈਂਦੇ ਸਵੇਰੇ ਉੱਠਿਓ, ਟਰੈਕਟਰਾਂ ਦੀ ਟਰਾਈ ਲਿਓ, ਜਦੋਂ ਤੁਹਾਡੇ ਮਨ ਨੂੰ ਤਸੱਲੀ ਹੋਊਗੀ।
ਆ, ਇੱਥੇ ਵੀ ਪਾ ਦਾਂਗੇ।
ਇੰਨੇ ਕਚਹਿਰੀਆਂ ਖੁੱਲ ਜਾਂਦੀਆਂ ਨੇ, ਨਾਲ ਦੀ ਨਾਲ ਐਫੀਡੇਵਿਟ ਭਰਾ ਲਿਓ ਤੇ ਟਰੈਕਟਰ ਘਰ ਨੂੰ ਲੈ ਜਾਓ। ਕਰੋ ਸੰਪਰਕ ਹੁਣੇ, ਨੰਬਰ ਸਕਰੀਨ ਤੇ ਆ।